ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਸਾਰੇ ਤੁਸੀਂ ਵੀਡੀਓ ਦੇਖ ਰਹੇ ਹੋ ਇਹਨਾਂ ਦਿਨਾਂ ਦੇ ਵਿੱਚ, ਜਿੱਥੇ ਕਿ ਇੰਟਰਨੈਟ ਸੋਸ਼ਲ ਮੀਡੀਆ ਦੇ ਉੱਤੇ ਉਹ ਵੀਡੀਓ ਦੇ ਵਿੱਚ ਹੁੰਦਾ ਕੀ ਹੈ ਵੀ ਕਿਸੇ ਨਾ ਕਿਸੇ ਦੀ ਵਾਈਫ ਦਾ ਜਾਂ ਬੰਦੇ ਦਾ ਕੋਈ ਜੇ ਕਹੀਏ ਕਿ ਗਲਤ ਰਿਲੇਸ਼ਨ ਹੁੰਦਾ ਜਾਂ ਕਹੀਏ ਐਕਸਟਰਾ ਮੈਰਿਟਲ ਅਫੇਅਰ ਹੁੰਦਾ, ਤਾਂ ਉਹਦੇ ਵਿੱਚ ਹੁੰਦਾ ਕੀ ਹੈ ਕਿ ਪਤੀ ਜਾਂ ਪਤਨੀ ਉਸ ਜਗ੍ਹਾ ਤੇ ਪਹੁੰਚ ਜਾਂਦੇ ਨੇ ਜਿੱਥੇ ਉਹਨਾਂ ਦਾ ਸਾਥੀ ਹੈ ਜਿਹੜਾ ਆਪਦੇ ਕਿਸੇ ਪ੍ਰੇਮੀ ਦੇ ਨਾਲ ਹੁੰਦਾ, ਤਾਂ ਉੱਥੇ ਜਾ ਕੇ ਪੂਰਾ ਹੱਲਾ ਗੁੱਲਾ ਕਰ ਦਿੰਦੇ ਨੇ। ਉਦੋਂ ਬਾਅਦ ਦੇ ਵਿੱਚ ਉੱਥੇ ਦੱਬ ਕੇ ਛਿੱਤਰ ਪਰੇਡ ਵੀ ਹੁੰਦੀ ਆ। ਤੇ ਨਾਲ ਹੀ ਇਹ ਵੀਡੀਓ ਮੈਂ ਉਦਾਹਰਨ ਦੇ ਤੌਰ ਤੇ ਦਿਖਾ ਰਿਹਾ, ਤੇ ਇਸ ਮਾਮਲੇ ਦੇ ਵਿੱਚੋਂ ਇੱਕ ਚੀਜ਼ ਨਿਕਲ ਕੇ ਸਾਹਮਣੇ ਆਈ ਕਿ ਪਤੀ ਜਦੋਂ ਆਪਦੀ ਡਾਕਟਰ ਪਤਨੀ ਦੇ ਉੱਤੇ ਇੱਕ ਤਰ੍ਹਾਂ ਦੀ ਰੇਡ ਕਰਦਾ, ਤਾਂ ਉਦੋਂ ਬਾਅਦ ਜਦੋਂ ਉੱਥੇ ਜਾ ਕੇ ਦੇਖਦਾ, ਉਹ ਆਪਦੇ ਦੋ ਪ੍ਰੇਮੀਆਂ ਨਾਲ ਸੀ। ਹਾਲਾਂਕਿ ਦੋ ਪ੍ਰੇਮੀਆਂ ਨਾਲ ਬਹੁਤ ਥੋੜ੍ਹੇ ਜ਼ਿਆਦਾ ਮਾਮਲੇ ਹੁੰਦੇ ਨੇ, ਪਰ ਕੁੱਲ ਮਿਲਾ ਕੇ ਆਪਦੇ ਪ੍ਰੇਮੀ ਦੇ ਨਾਲ ਸੀ। ਤਾਂ ਉਦੋਂ ਬਾਅਦ ਦੇ ਵਿੱਚ ਜੋ ਹੋਇਆ, ਫਿਰ ਦੇ ਛਿੱਤਰ ਦੇ ਪਰੇਡ, ਪੂਰੀ ਦੱਬ ਕੇ ਛਿੱਤਰ ਪਰੇਡ ਕੀਤੀ। ਉਦੋਂ ਬਾਅਦ ਦੇ ਵਿੱਚ ਜੇ ਕਿਹਾ ਜਾਵੇ ਜਦੋਂ ਇਹ ਛਿੱਤਰ ਪਰੇਡ ਵਾਲਾ ਮਾਹੌਲ ਹੋਇਆ, ਤਾਂ ਨਾਲ ਹੀ ਜੇ ਦੇਖਿਆ ਜਾਵੇ ਤਾਂ ਮਾਮਲਾ ਜ਼ਾਹਿਰ ਜਿਹੀ ਗੱਲ ਸੀ ਕਿ ਪੁਲਿਸ ਕੋਲ ਪਹੁੰਚ ਗਿਆ। ਪੁਲਿਸ ਕੋਲੇ ਪਹੁੰਚਿਆ ਤਾਂ ਲੇਡੀਜ਼ ਨੂੰ ਛੱਡਤਾ, ਬੰਦੇ ਤੇ ਜਿਹੜਾ ਕਿ ਉਹ ਪਰਚਾ ਦਰਜ ਹੋ ਗਿਆ। ਤੇ ਪਰਚਾ ਦਰਜ ਹੋਣ ਦੇ ਨਾਲ ਹੀ ਜੇ ਕਿਹਾ ਜਾਵੇ ਤਾਂ ਇਹਦੇ ਵਿੱਚ ਸਵਾਲ ਉੱਠਿਆ ਇਹ ਵੀ ਜਨਾਨੀ ਗਲਤ ਸੀ, ਬੰਦੇ ਨੇ ਆਪਦੀ ਘਰ ਵਾਲੀ ਨੂੰ ਜਾ ਕੇ ਜਦੋਂ ਉੱਥੇ ਕੁੱਟਮਾਰ ਕੀਤੀ, ਤਾਂ ਆਖਰਕਾਰ ਇਹ 'ਚ ਦੋ ਤਿੰਨ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਕਿਉਂਕਿ ਇਹ ਵੀਡੀਓ ਬਹੁਤ ਵਾਇਰਲ ਹੋ ਰਹੇ ਨੇ ਤੇ ਜਿਹੜੇ ਲੋਕ ਅਜਿਹੀ ਕਰਨ ਬਾਰੇ ਸੋਚ ਰਹੇ ਨੇ, ਪਹਿਲੀ ਗੱਲ ਤਾਂ ਚਲੋ ਰਿਸ਼ਤਿਆਂ ਦੇ ਵਿੱਚ ਖਟਾਸ ਆ ਜਾਂਦੀ ਹੈ, ਕਈ ਤਰ੍ਹਾਂ ਦੇ ਕਾਰਨ ਹੋ ਸਕਦੇ ਨੇ। ਵੈਸੇ ਤਾਂ ਅਜਿਹੀ ਚੀਜ਼ ਕਿਸੇ ਨਾਲ ਨਾ ਹੋਵੇ, ਪਰ ਜੇ ਹੁੰਦੀ ਆ ਤਾਂ ਅਜਿਹੀ ਗਲਤੀ ਕਦੇ ਨਾ ਕਰੋ ਕਿ ਜਾ ਕੇ ਉੱਥੇ ਤੁਸੀਂ ਛਿੱਤਰ ਪਰੇਡ ਸ਼ੁਰੂ ਕਰ ਦਿਓ ਤੇ ਉਦੋਂ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਤੇ ਇਹਦਾ ਵੀਡੀਓ ਹੈ ਜਿਹੜਾ ਵਾਇਰਲ ਕਰ ਦਿਓ। ਕਿਉਂ ਇਹ ਮੈਂ ਤੁਹਾਨੂੰ ਇਹ ਵੀ ਦੱਸਦਾ ਵੀ ਕਿਉਂ ਕਹਿ ਰਿਹਾ ਮੈਂ। ਇਸ ਬੰਦੇ ਦੇ ਉੱਤੇ ਜੇ ਕਿਹਾ ਜਾਵੇ ਡਾਕਟਰ ਦੇ ਉੱਤੇ 107/151, ਜਿਹਨੂੰ ਆਪਾਂ ਸ਼ਾਇਦ 751 ਕਹਿ ਦਿੰਦੇ ਹਾਂ CrPC ਦੀ, ਉਹ ਪਰਚਾ ਦਰਜ ਹੋ ਜਾਂਦਾ ਹੈਗਾ। ਉਦੋਂ ਬਾਅਦ ਦੇ ਵਿੱਚ ਇਹ ਆਖਰ ਕਹਾਣੀ ਹੋਈ ਕੀ? ਇਹ ਇੱਕ ਸਾਲ ਤੋਂ ਅਲੱਗ ਰਹਿ ਰਹੇ ਸੀਗੇ ਤੇ ਇਹ ਜਦੋਂ ਇੱਕ ਸਾਲ ਤੋਂ ਅਲੱਗ ਰਹਿ ਰਹੇ ਸੀ ਤਾਂ ਉਹਦੇ ਵਿੱਚ ਇਹ ਨਹੀਂ ਕਿ ਉਹਨਾਂ ਨੂੰ ਕੋਈ ਖੈਰ ਲਾਇਸੈਂਸ ਮਿਲ ਗਿਆ ਸੀਗਾ, ਬਲਕਿ ਬਕਾਇਦਾ ਤੌਰ ਤੇ ਇਹ ਕਾਸਗੰਜ ਯੂਪੀ ਦਾ ਮਾਮਲਾ ਹੈ। ਹੁਣ ਹੁੰਦਾ ਇਹ ਹੈ, ਅਜਿਹੇ ਮਾਮਲੇ ਸਾਹਮਣੇ ਬਹੁਤ ਆਉਂਦੇ ਨੇ। ਇਹਦੇ ਵਿੱਚ ਇੱਕ ਸਾਲ ਤੋਂ ਅਲੱਗ ਰਹਿ ਰਹੇ ਸੀਗੇ, ਇਹ ਮਾਇਨੇ ਨਹੀਂ, ਮਾਇਨੇ ਇਹ ਰੱਖਦਾ ਕਿ ਸੁਪਰੀਮ ਕੋਰਟ ਦੇ ਵੱਲੋਂ ਹੈ ਜਿਹੜਾ ਅਡਲਟਰੀ ਨੂੰ ਖਤਮ ਕਰਤਾ ਹੈਗਾ। ਉਦੋਂ ਬਾਅਦ ਦੇ ਵਿੱਚ ਕੀ ਸੀ ਕਿ ਪਹਿਲਾਂ ਅਡਲਟਰੀ ਦੇ ਜਿਹੜੇ ਇਹ ਮਾਮਲੇ ਸੀਗੇ, ਉਹਦੇ 'ਚ ਵੀ ਜਿਹੜਾ ਮਾਮਲਾ ਦਰਜ ਹੁੰਦਾ ਸੀ ਉਹ ਲੇਡੀਜ਼ ਦੇ ਉੱਤੇ ਨਹੀਂ ਸੀਗਾ ਹੁੰਦਾ, ਉਹ ਬੰਦੇ ਦੇ ਉੱਤੇ ਹੀ ਹੁੰਦਾ ਸੀ ਵੀ ਕਿ ਜੇਕਰ ਕੋਈ ਬੰਦਾ ਕਿਸੇ ਦੀ ਆਪ ਵਿਆਹਿਆ ਹੋਇਆ ਨਾ ਹੋਇਆ, ਕਿਸੇ ਦੀ ਵੀ ਵਿਆਹੀ ਹੋਈ ਜੇ ਕਹੀਏ ਜਨਾਨੀ ਦੇ ਨਾਲ ਕੋਈ ਗਲਤ ਸੰਬੰਧ ਬਣਾਉਂਦਾ, ਉਹਦੇ ਨਾਲ ਜੇ ਕਹੀਏ ਇੰਟਰਕੋਰਸ ਕਰਦਾ, ਤਾਂ ਉਦੋਂ ਬਾਅਦ ਦੇ ਵਿੱਚ ਉਹ ਮਾਮਲਾ ਉਹਦੇ ਉੱਤੇ ਦਰਜ ਹੋ ਜਾਂਦਾ ਸੀ। ਸੁਪਰੀਮ ਕੋਰਟ ਨੇ ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ ਦੇਖੇ, ਤਾਂ ਉਦੋਂ ਬਾਅਦ ਦੇ ਵਿੱਚ ਉਹ ਮਾਮਲਾ, ਉਹ ਅਡਲਟਰੀ ਵਾਲਾ ਕੰਮ ਹੀ ਖਤਮ ਕਰਤਾ। ਹੁਣ ਗੱਲ ਇਹ ਹੈ ਵੀ ਤੁਸੀਂ ਸੋਚਦੇ ਹੋਵੋਗੇ ਵੀ ਇਹ ਵੀਡੀਓ ਬਣਦੇ ਕਿਉਂ ਨੇ, ਕਿਹਨੂੰ ਕਿਤੇ ਨਾ ਕਿਤੇ ਤਾਂ ਉਹਦੀ ਇੱਜ਼ਤ ਜੇ ਕਹੀਏ ਉਹ ਰਹੀ ਹੈ। ਉਸ ਤੋਂ ਬਾਅਦ ਦੇ ਵਿੱਚ ਵੈਸੇ ਤਾਂ ਬੰਦਾ ਜਿਵੇਂ ਕਹਿੰਦੇ ਹੁੰਦੇ ਆ ਵੀ ਔਖਾ ਆਇਆ ਅੱਕ ਚੱਬਦਾ, ਪਰ ਔਖਾ ਆਇਆ ਅੱਕ ਚੱਬਣ ਦੇ ਨਾਲ ਨਾਲ ਇਹ ਪਰੇਸ਼ਾਨੀ ਤੁਹਾਡੇ ਵਾਸਤੇ ਖੜ੍ਹੀ ਕਰ ਸਕਦਾ। ਹੁਣ ਬਹੁਤ ਸਾਰੇ ਲੋਕ ਕਹਿਣਗੇ ਕਿ ਆਖਰ ਯਾਰ ਕਾਰਵਾਈ ਤਾਂ ਜਨਾਨੀ ਤੇ ਹੋਣੀ ਚਾਹੀਦੀ ਆ, ਜਾਂ ਫਿਰ ਜੇ ਕੋਈ ਬੰਦਾ ਗਲਤ ਆ ਬੰਦੇ ਤੇ ਹੋਣੀ ਚਾਹੀਦੀ ਆ, ਪਰ ਇਹਦੇ ਵਿੱਚ ਇਸ ਤਰ੍ਹਾਂ ਦੇ ਨਾਲ ਨਹੀਂ ਹੈ, ਕਿਉਂਕਿ ਇੱਕ ਤਾਂ ਪਹਿਲੀ ਜਦੋਂ ਤੁਸੀਂ ਜਾ ਕੇ ਕੁੱਟਮਾਰ ਕਰਤੀ ਤਾਂ ਕੋਈ ਵੀ ਲੇਡੀ ਆਪਦੀ ਪ੍ਰਾਈਵੇਸੀ ਦਾ ਹਵਾਲਾ ਦਿੰਦੇ ਹੋਏ ਤੁਹਾਡੇ ਤੇ ਖਿਲਾਫ ਕੰਪਲੇਂਟ ਦੇ ਸਕਦੀ ਹੈ, ਪਰਚਾ ਕਰਾ ਸਕਦੀ ਹੈ। ਫਿਰ ਜਿਹੜੀ ਤੁਸੀਂ ਕੁੱਟਮਾਰ ਕਰੀ, ਤੁਹਾਨੂੰ ਕੋਈ ਰਾਈਟ ਨਹੀਂ, ਤੁਸੀਂ ਕੁੱਟਮਾਰ ਨੂੰ ਲੈ ਕੇ ਵੀ ਤੁਹਾਡੇ ਖਿਲਾਫ ਕਾਰਵਾਈ ਹੋ ਸਕਦੀ ਆ।
ਤੀਸਰੇ ਨੰਬਰ ਤੇ ਹੋ ਗਿਆ ਇਹ ਕਿ ਆਖਰਕਾਰ ਇਹ ਵੀਡੀਓ ਬਣਦੇ ਕਿਉਂ ਨੇ, ਪਹਿਲੀ ਗੱਲ ਤੇ ਕੀ ਤੁਹਾਨੂੰ ਲੱਗਦਾ ਵੀ ਇਹ ਜਾਣ ਚੱਕੇ ਕਰਕੇ ਉਹ ਕਰਤਾ? ਤੀਸਰਾ, ਜਦੋਂ ਇਸ ਤਰ੍ਹਾਂ ਦੇ ਵੀਡੀਓ ਤੁਸੀਂ ਵਾਇਰਲ ਕਰਦੇ ਹੋ ਤਾਂ ਤੁਹਾਡੇ ਦੇ ਉੱਤੇ ਕਾਰਵਾਈ ਉਦੋਂ ਵੀ ਹੋ ਸਕਦੀ ਹੈ, ਯਾਨੀ ਕਿ ਤੁਸੀਂ ਕਿਸੇ ਦੀ ਇੱਜ਼ਤ ਉਛਾਲ ਰਹੇ ਹੋ, ਚਾਹੇ ਤੁਹਾਡੇ ਨਾਲ ਜੁੜਿਆ ਮਾਮਲਾ। ਚੌਥੀ ਗੱਲ ਸਭ ਤੋਂ ਇੰਪੋਰਟੈਂਟ ਹੈ, ਇਹ ਵੀਡੀਓ ਬਣਦੇ ਕਿਉਂ ਨੇ? ਵੀਡੀਓ ਇਸ ਕਰਕੇ ਬਣਦੇ ਨੇ ਕਿਉਂਕਿ ਜਦੋਂ ਵੀ ਡਿਵੋਰਸ ਨੂੰ ਲੈ ਕੇ ਕੋਰਟਾਂ ਦੇ ਵਿੱਚ ਫਾਈਲ ਹੁੰਦੇ ਨੇ ਕੇਸ, ਜੇ ਤਾਂ ਸਹਿਮਤੀ ਨਾ ਹੋ ਜਾਣ ਫਿਰ ਤਾਂ ਖੈਰ ਐਡੇ ਝਗੜੇ ਤੱਕ ਗੱਲਾਂ ਪਹੁੰਚਦੀਆਂ ਨਹੀਂ, ਪਰ ਜਿੱਥੇ ਸਹਿਮਤੀਆਂ ਨਹੀਂ ਹੁੰਦੀਆਂ ਉੱਥੇ ਫਿਰ ਅਜਿਹੇ ਵੀਡੀਓਜ਼ ਨੂੰ ਐਵੀਡੈਂਸ ਦੇ ਤੌਰ ਤੇ ਯੂਜ਼ ਕਰਿਆ ਜਾਂਦਾ ਹੈ ਕਿ ਦੂਜੇ ਬੰਦੇ ਦਾ ਚਰਿੱਤਰ ਦੱਸਿਆ ਜਾਂਦਾ ਕਿ ਭਾਈ ਮੈਂ ਤਾਂ ਤਾਂ ਪੱਲਾ ਛੁਡਾਉਣ ਨੂੰ ਫਿਰਦਾ, ਇਹ ਮੈਨੂੰ ਡਿਵੋਰਸ ਦੇ ਰਹੀ ਜਾਂ ਦੇ ਰਿਹਾ ਨਹੀਂ ਹੈਗਾ, ਕਿਉਂਕਿ ਇਹ ਇੱਕ ਤੌਰ ਤੇ ਉੱਤੇ ਮਾਮਲਾ ਲੋਕ ਜਿੱਦ ਬਹਿਸ ਲਈ ਫਿਰੀ ਜਾਂਦੇ ਨੇਗੇ। ਪਰ ਇਹ ਵੀਡੀਓ ਦਾ ਸਿਰਫ ਆਧਾਰ ਇੱਕ ਕੋਰਟ ਦੇ ਵਿੱਚ ਐਵੀਡੈਂਸ ਦੇ ਤੌਰ ਤਾਂ, ਉਹ ਵੀ ਡਿਵੋਰਸ ਵਾਸਤੇ, ਹੋਰ ਤੁਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ, ਕੋਈ ਕਿਹਦੇ ਮਰਜ਼ੀ ਨਾਲ ਰਹੀ ਜਾਵੇ। ਖੈਰ, ਇਹਨੂੰ ਲੈ ਕੇ ਤੁਸੀਂ ਆਪਦੀ ਰਾਏ ਸਾਂਝੀ ਕਰਿਓ। ਤੇ ਇਹ ਜਿਹੜੀ ਮੈਂ ਤੁਹਾਨੂੰ ਲੀਗਲੀ ਜਾਣਕਾਰੀ ਦਿੱਤੀ ਹੈ, ਇਹ ਐਡਵੋਕੇਟ ਚੰਡੀਗੜ੍ਹ ਤੋਂ ਆਯੂਸ਼ੀ ਗਰਗ ਨੇ, ਉਹਨਾਂ ਦੀ ਜਿਹੜੀ ਮੇਰੇ ਨਾਲ ਗੱਲਬਾਤ ਹੋਈ ਉਹਦੇ ਆਧਾਰ ਤੇ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੀ ਹੈ ਕਿ ਅਜਿਹੇ ਵੀਡੀਓ ਬਣਾ ਕੇ ਤੁਸੀਂ ਆਪ ਖੁਦ ਸਮੱਸਿਆ 'ਚ ਨਾ ਫਸ ਜਾਓ। ਅੱਗੇ ਵਾਲਾ ਤਾਂ ਗਲਤ ਜਿਹੋ ਜਿਹਾ ਹੈਗਾ ਹੈਗਾ, ਪਰ ਤੁਸੀਂ ਪਰੇਸ਼ਾਨੀ 'ਚ ਨਾ ਫਸ ਜਾਓ। ਜੇ ਵੀਡੀਓ ਤੁਸੀਂ ਬਣਾਉਣੇ ਵੀ ਹੋ, ਪੁਲਿਸ ਨੂੰ ਨਾਲ ਲੈ ਕੇ ਜਾਓ, ਉਦੋਂ ਬਾਅਦ 'ਚ ਐਜ਼ ਏ ਐਵੀਡੈਂਸ ਤੁਸੀਂ ਕੋਰਟ 'ਚ ਯੂਜ਼ ਕਰ ਲਓ। ਕੋਈ ਮਾਰ ਕੁਟਾਈ ਨਾ ਕਰੋ, ਕੋਈ ਵੀਡੀਓ ਨੂੰ ਵਾਇਰਲ ਨਾ ਕਰੋ। ਇਹਨੂੰ ਤੁਸੀਂ ਜੇ ਬਾਹਲਾ ਕਰੋ ਤਾਂ ਲੀਗਲੀ ਤੌਰ ਤੇ ਯੂਜ਼ ਕਰ ਸਕਦੇ ਹੋ, ਉਹ ਵੀ ਡਿਵੋਰਸ ਲੈਣ ਵਾਸਤੇ।